ਪੰਜਾਬ ਦੇ ਜਲੰਧਰ ਦੇ ਵਿੱਚ ਦੇਰ ਰਾਤ ਰਿਸ਼ੀ ਨਗਰ ਇਲਾਕੇ ਦੇ ਵਿੱਚ 10 ਤੋਂ 12 ਅਣਪਛਾਤੇ ਹਮਲਾਵਰਾਂ ਦੇ ਵੱਲੋਂ ਮੰਦਿਰ ਦੇ ਬਾਹਰ ਇੱਟਾਂ, ਪੱਥਰ ਅਤੇ ਕੱਚ ਦੀਆਂ ਬੋਤਲਾਂ ਦੇ ਨਾਲ ਇਲਾਕੇ ਦੇ ਲੋਕਾਂ ਦੇ ਉੱਪਰ ਹਮਲਾ ਕਰ ਦਿੱਤਾ ਗਿਆ। ਰਿਸ਼ੀ ਨਗਰ ਮੰਦਿਰ ਦੇ ਅੰਦਰ ਸੇਵਾ ਕਰ ਰਹੇ ਨੌਜਵਾਨਾਂ ਦੇ ਵੱਲੋਂ ਹਮਲਾ ਕਰਨ ਵਾਲਿਆਂ ਨੂੰ ਮੌਕੇ ਤੋਂ ਖਦੇੜ ਦਿੱਤਾ ਗਿਆ, ਜਿਸ ਦੀ ਲਾਈਵ ਵੀਡੀਓ ਵੀ ਸਾਹਮਣੇ ਆਈ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਅਤੇ ਇਲਾਕੇ ਦੇ ਪ੍ਰਧਾਨ ਅਤੇ ਇਲਾਕਾ ਨਿਵਾਸੀਆਂ ਨੇ ਬਿਆਨ ਦਰਜ ਕਰਵਾਏ ਅਤੇ ਸੀਸੀਟੀਵੀ ਫੁਟੇਜ ਖੰਗਾਲ ਕੇ ਹੁਣ ਪੁਲਿਸ ਦੇ ਵੱਲੋਂ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਹਮਲਾ ਕਿਉਂ ਕੀਤਾ ਗਿਆ, ਇਸ ਦੇ ਕਾਰਨਾਂ ਦਾ ਹਾਲੇ ਪਤਾ ਨਹੀਂ ਲੱਗ ਸਕਿਆ, ਪਰ ਪੁਲਿਸ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉੱਥੇ ਇਸ ਘਟਨਾ ਸੰਬੰਧੀ ਇਲਾਕੇ ਦੇ ਵਿੱਚ ਪਹੁੰਚੇ ਥਾਣਾ 3 ਦੇ ਇੰਚਾਰਜ ਰਜੇਸ਼ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਰਿਸ਼ੀ ਨਗਰ ਇਲਾਕੇ ਦੇ ਵਿੱਚ ਕੁਝ ਨੌਜਵਾਨਾਂ ਦੁਆਰਾ ਹਮਲਾ ਕੀਤਾ ਗਿਆ ਹੈ, ਤਾਂ ਉਹਨਾਂ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਅੱਛਾ ਜੀ।
ਹਾਂਜੀ, ਤੇ ਰਜਿਸਟਰਡ ਹੁਣ ਕਰਵਾਉਂਦੇ ਆ ਜੀ ਕੰਪਲੇਂਟ, ਸਾਰੇ ਮਹੱਲੇ ਵੱਲੋਂ ਇਹਨਾਂ ਤੇ ਦਿੰਦੇ ਦਰਖਾਸਤ।
ਸਰ, ਕਿੱਦਾਂ ਦੇਖਦੇ ਹੋ, ਨਾ ਤੁਹਾਡਾ ਕੋਈ ਝਗੜਾ ਪਰ ਫਿਰ ਵੀ ਆ ਕੇ ਜਿਹੜੇ ਹਮਲਾਵਰ ਵੱਲੋਂ
ਇੱਕ
ਨਹੀਂ, ਸਾਡਾ ਤਾਂ ਕੋਈ ਝਗੜਾ ਨਹੀਂ ਜੀ, ਅਸੀਂ ਤਾਂ ਪ੍ਰਗਟ ਦਿਵਸ ਸੀ ਸਾਡੇ ਮਹਾਰਾਜ ਦਾ ਕੱਲ, ਅਸੀਂ ਮੰਦਿਰ 'ਚ ਬੈਠੇ ਆਪਣਾ ਸਾਫ ਸਫਾਈ ਦਾ ਜੋ ਅਭਿਆਨ ਸੀ ਉਹ ਕਰ ਰਹੇ, ਪ੍ਰਧਾਨ ਜੀ ਹੁਣੀ ਸੈਰ ਕਰਦੇ ਪਏ ਸੀਗੇ ਜੀ।
ਆਂਦੇ ਸਾਰੇ ਜਿਹੜੀਆਂ ਬੋਤਲਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ? ਕੀ ਲੱਗਦਾ ਸਰ, ਉਹਨਾਂ ਨੇ ਨਸ਼ਾ ਵਗੈਰਾ ਕੀਤਾ ਹੋਇਆ ਸੀਗਾ?
ਕਿੰਨੇ ਕੁ ਬੰਦੇ
ਹੋ ਸਕਦਾ ਜੀ ਇਸ ਟਾਈਮ ਨਸ਼ਾ ਹੀ ਕੀਤਾ ਹੁੰਦਾ ਜੀ, ਜਿਹੜਾ ਆ ਕੇ ਬਿਨਾਂ ਗੱਲ ਤੋਂ ਹੀ ਕੋਈ ਬੰਦਾ ਖੜਾ ਹੋਵੇ ਉਹਦੇ ਮਾਰੋ,
ਸੀਗੇ ਜੀ?
ਹਾਂਜੀ ਸਾਹਿਬ, ਇਹ ਸਮਝ
ਮੰਦਿਰ ਤੇ ਹਮਲਾ ਕਰਨ ਲੱਗ ਗਏ ਆ ਕੇ ਇੱਕ ਹਿਸਾਬ ਦਾ।
ਸਰ, ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਇੱਕ ਲੜਕੇ ਦਾ ਪਿੱਛਾ ਵੀ ਕੀਤਾ
ਤਿੰਨ ਤੋਂ ਚਾਰ ਮੋਟਰਸਾਈਕਲ ਸੀਗੇ, ਹਰ ਮੋਟਰਸਾਈਕਲ ਤੇ ਤਿੰਨ ਬੰਦੇ ਬੈਠੇ ਸੀਗੇ।
ਉਹ ਇੱਕ ਮੁੰਡਾ ਜਿਹੜਾ ਡਿੱਗਿਆ ਨਾ, ਉਹਨੂੰ ਤਾਂ ਆਟੋ ਵਾਲਿਆਂ ਨੇ ਪਛਾਣਿਆ, ਉਹਨਾਂ ਨੇ ਨਾਮ ਦੱਸਿਆ ਤੇ ਉਹਨਾਂ ਨੇ ਪਛਾਣਿਆ
ਗਿਆ ਜਿਹੜਾ ਮੋਟਰਸਾਈਕਲ ਤੋਂ ਡਿੱਗ ਗਿਆ।
ਕਿਹੜੀ ਸਾਈਡ ਤੋਂ ਆਏ ਸੀ, ਕਿਹੜੀ ਸਾਈਡ ਗਏ?
ਕਿ ਅਜੀਤ ਨਗਰ ਦੇ ਆਏ, ਸਟੇਸ਼ਨ ਵੱਲੋਂ ਆਏ ਸੀਗੇ ਜੀ,
ਇਹ ਤਾਂ ਸਟੇਸ਼ਨ ਵੱਲੋਂ ਆਏ ਸੀਗੇ।
ਪ੍ਰਧਾਨ ਜੀ,
ਇੱਧਰ ਨੂੰ ਗਏ।
ਹਾਂਜੀ ਹਾਂਜੀ।
ਤੁਹਾਡੇ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਲੜਕੇ ਦਾ ਪਿੱਛਾ ਵੀ ਕੀਤਾ ਗਿਆ ਜਿਹੜਾ ਮੋਟਰਸਾਈਕਲ ਤੋਂ ਡਿੱਗ ਗਿਆ ਸੀਗਾ।
ਤੁਸੀਂ ਕਿਸ ਤਰ੍ਹਾਂ ਜਾਣਦੇ ਹੋ ਉਹਨਾਂ ਨੂੰ, ਮਤਲਬ?
ਪਿੱਛਾ ਐਦਾਂ ਕਿ ਮੈਂ ਤਾਂ ਨਹੀਂ ਗਿਆ, ਜਿਹੜੇ ਜੰਗ
ਪਛਾਣਿਆ ਜੀ ਬੰਦਿਆਂ ਨੇ, ਆਟੋ ਵਾਲਿਆਂ ਨੇ।
ਆਟੋ ਵਾਲੇ ਪਛਾਣ।
ਮੁੰਡੇ ਸੀਗੇ ਇਹ ਮਗਰ ਦੌੜੇ ਆ ਕਾਫੀ ਦੂਰ ਤੱਕ,
ਹਾਂਜੀ, ਪਛਾਣਿਆ ਜੀ।
ਓਕੇ ਓਕੇ ਓਕੇ।
ਲੇਕਿਨ ਉਹ ਕਹਿੰਦੇ ਲਾਈਨਾਂ ਟੱਪ ਕੇ ਨਿਕਲ ਗਏ ਉਹ।
ਅੱਛਾ ਜੀ। ਤੇ ਬਾਕੀ ਜਿਹਨੇ ਮੋਟਰਸਾਈਕਲ ਤੇ ਭੱਜ ਗਏ।
ਬਾਕੀ ਮੋਟਰਸਾਈਕਲ ਤੇ
ਬਾਕੀ ਮੋਟਰਸਾਈਕਲਾਂ ਦੇ।
ਕੀ ਲਾ ਭਾਜੀ, ਥੋੜਾ ਜਿਹਾ ਦੇਖ ਲਓ ਯਾਰ।
ਠੀਕ ਹੈ। ਸੋ ਲਗਾਤਾਰ ਤੁਹਾਡੇ ਨਾਲ ਲਾਈਵ ਤਸਵੀਰਾਂ ਸਾਂਝੀਆਂ।
ਇਹ ਦੱਸਿਓ ਜੀ ਪ੍ਰਧਾਨ ਜੀ, ਮੈਂ ਥੋੜਾ ਲੇਟ ਆਇਆ ਯਾਰ, ਰਿਪੀਟ ਕਰ ਦਿਓ ਜੀ।
ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਨੂੰ
ਜੀ ਜੀ।
ਕੀ ਸੀਗਾ ਮਾਮਲਾ ਜੀ?
ਮਾਮਲਾ ਨਹੀਂ ਪਤਾ ਸਾਨੂੰ, ਐਦਾਂ ਹੈ ਕਿ ਅਣਪਛਾਤੇ ਬੰਦੇ ਆਏ ਆ, ਇੱਕ ਮੋਟਰਸਾਈਕਲ ਤੇ ਤਿੰਨ ਤਿੰਨ ਜਣੇ ਬੈਠੇ ਸੀਗੇ, ਘੱਟੋ ਘੱਟ ਤਿੰਨ ਤੋਂ ਚਾਰ ਮੋਟਰਸਾਈਕਲ ਸੀਗੇ। ਮੈਂ ਆਪਣੀ ਵਾਈਫ ਨਾਲ ਸੈਰ ਕਰਦਾ ਪਿਆ ਸੀਗਾ ਤੇ ਇਹਨੇ ਚੋਂ ਮੈਂ ਦੇਖਿਆ ਕਿ ਮੈਂ ਵਾਪਸ ਇਧਰੋਂ ਟਰਨ ਵਾਪਸ ਲੈ ਜਾ ਰਿਹਾ ਸੀ, ਇਹਨੇ ਚੋਂ ਉਹਨਾਂ ਨੇ ਬੋਤਲਾਂ ਮਾਰਨੇ ਸ਼ੁਰੂ ਕਰਤੀਆਂ।
ਅੱਛਾ ਜੀ, ਅੱਛਾ ਜੀ, ਅੱਛਾ ਜੀ,
ਬੋਤਲਾਂ ਮਾਰਨੇ, ਮੈਂ ਆਪਣੀ ਵਾਈਫ ਨੂੰ ਘਰ ਭੇਜਿਆ। ਇਹਨੇ ਚੋਂ ਮੈਂ ਇਹਨਾਂ ਨੂੰ ਮੁੰਡੇ ਸਾਡੇ ਮਹੱਲੇ ਦੇ ਸਾਰੇ ਸੀਗੇ, ਅਸੀਂ ਮੰਦਰ ਵਿੱਚ ਸਾਫ ਸਫਾਈ ਦਾ ਕੰਮ ਕਰਦੇ ਸੀ। ਕੱਲ ਸਾਡੀ ਵਾਲਮੀਕੀ ਜਯੰਤੀ ਸੀਗੀ ਤੇ ਮੈਂ ਇਹਨਾਂ ਨੂੰ ਆਵਾਜ਼ ਮਾਰੀ ਫਟਾਫਟ, ਮੈਂ ਕਿਹਾ ਦੇਖੋ ਆਈਓ ਜਰਾ ਕੀ ਹੋਇਆ।
ਅੱਛਾ ਜੀ।
ਇਹਨਾਂ ਨੇ ਦੌੜ ਕੇ ਉਹਨਾਂ ਦਾ ਪਿੱਛਾ ਕਰਨਾ ਸ਼ੁਰੂ ਕੀਤਾ, ਲੇਕਿਨ ਉਹ ਸਾਰੇ ਦੌੜ ਦੌੜ ਗਏ। ਇੱਕ ਮੁੰਡਾ ਲਾਈਨਾਂ ਟੱਪ ਕੇ ਸਟੇਸ਼ਨ ਵਾਲੀ
ਜਿਹਦੀ ਪਛਾਣ ਕੀਤੀ ਆਟੋ ਵਾਲਿਆਂ ਨੇ।
ਕਿੰਨੇ ਬੰਦੇ ਕਿੰਨੇ ਸੀਗੇ?
ਜਿਹਦੀ ਪਛਾਣ ਹੋਈ। ਮੇਰੇ ਖਿਆਲ ਨਾਲ ਤਿੰਨ ਤੋਂ ਚਾਰ ਮੋਟਰਸਾਈਕਲ ਸੀਗੇ, ਹਰ ਮੋਟਰਸਾਈਕਲ ਤੇ ਤਿੰਨ ਤਿੰਨ ਬੰਦੇ ਸੀਗੇ।
ਓਕੇ ਓਕੇ ਓਕੇ। ਤੇ ਕੀ ਲੱਗਦਾ ਕਿ ਤੁਹਾਨੂੰ, ਮਤਲਬ ਹਮਲਾ ਕਿਸ ਕਰਨ ਦੀ ਨੀਅਤ ਨਾਲ ਆਏ ਸੀ?
ਹਮਲਾ ਤੇ ਨਹੀਂ ਇਹ 'ਚ ਕੋਈ, ਇਹ ਤਾਂ ਮੈਂ ਦੱਸਦਾ ਇਹਨਾਂ ਨੂੰ, ਇਹਨਾਂ ਨੇ ਕਿਸੇ ਦੇ ਮਗਰ ਆਏ ਸੀਗੇ ਜਾਂ ਪਤਾ ਨਹੀਂ ਕੀ ਸੀਗਾ, ਇਹਨਾਂ ਨੇ ਆਂਦੇ ਹੀ ਬੋਤਲਾਂ ਮਾਰਨੀ ਸ਼ੁਰੂ ਕਰਤੀਆਂ। ਤੇ ਮੈਂ ਤੇ ਮੇਰੀ ਵਾਈਫ ਸੀਗੇ, ਇੱਕ ਹੋਰ ਸੀਗਾ, ਉਹ ਘਰ ਚਲੇ ਗਏ, ਉਹ ਆਪਣੇ ਬੇਟੇ ਨਾਲ ਘੁੰਮਦਾ ਪਿਆ ਸੀਗਾ।
ਸਰ, ਰਾਤ ਨੂੰ ਤੁਸੀਂ ਸੇਫ ਮਹਿਸੂਸ ਕਰਦੇ ਹੋ ਆਪਣੇ ਆਪ ਨੂੰ ਜਲੰਧਰ ਦੇ ਵਿੱਚ?
ਬਿਲਕੁਲ, ਇਹ 'ਚ ਕੋਈ ਸਟੇਸ਼ਨ ਦਾ ਏਰੀਆ ਇੱਥੇ
ਘਰ ਦੇ ਬਾਹਰ ਤੁਸੀਂ ਸੇਫ ਮਹਿਸੂਸ ਕਰਦੇ ਕਿ ਨਹੀਂ ਕਰਦੇ?
ਤੁਹਾਡਾ ਨਾਮ ਤੁਹਾਡਾ ਨਾਮ ਕੀ ਹੈ ਜੀ?
ਬਿਲਕੁਲ ਬਿਲਕੁਲ ਕੋਈ ਸੇਫ ਨਹੀਂ ਹੈਗਾ ਜੀ। ਮੇਰਾ ਨਾਮ ਰਾਜਕੁਮਾਰ ਥਾਪਰ ਹੈ ਜੀ।
ਤੁਸੀਂ ਪ੍ਰਧਾਨ ਜੀ ਹੋ ਇੱਥੇ ਦੇ?
ਜੀ ਹਾਂਜੀ, ਮੈਂ ਪ੍ਰਧਾਨ ਇਸ ਜੀ, ਮੈਂ ਇਸ ਮਹੱਲੇ ਦਾ ਪ੍ਰਧਾਨ ਹਾਂ, ਰਿਸ਼ੀ ਨਗਰ ਦਾ ਹਾਂ।
ਕਿੱਥੇ ਦੇ ਹੋ ਜੀ? ਰਿਸ਼ੀ ਨਗਰ। Okay okay. ਤੇ ਪੁਲਿਸ ਨੂੰ ਇਨਫੋਰਮ ਕੀਤਾ? ਪੁਲਿਸ ਨੇ ਕੀ ਕਾਰਵਾਈ ਕੀਤੀ ਜੀ?
ਹਾਂਜੀ ਹਾਂਜੀ, ਪੁਲਿਸ ਨੂੰ ਇਨਫੋਰਮ ਕੀਤਾ ਹੈ, ਪੁਲਿਸ ਆਈ ਹੈ, ਉਹਨਾਂ ਨੂੰ ਮੈਂ ਬਿਆਨ ਦਿੱਤੇ ਆ ਤੇ ਗਾਂਹ ਕਾਰਵਾਈ ਆਪਾਂ ਕਰਵਾਨੇ ਦੀ।
ਅੱਛਾ ਜੀ, ਓਕੇ।
ਕੀ ਲੱਗਦਾ ਕਿ ਤੁਹਾਨੂੰ ਮਤਲਬ ਇਹ ਜਿਹੜਾ ਹੋਇਆ ਹੈਗਾ, ਇਹਦੇ ਪਿੱਛੇ ਕੋਈ ਸਾਜ਼ਿਸ਼ ਸੀਗੀ ਜਾਂ ਕਿਸ ਤਰ੍ਹਾਂ ਮਤਲਬ?
ਸਾਜ਼ਿਸ਼ ਤੇ ਦੇਖੋ, ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ।
ਅੱਛਾ ਜੀ,
ਅਸੀਂ ਘੱਟੋ ਘੱਟ ਅਸੀਂ 15-20 ਜਣੇ ਅਸੀਂ ਸਾਰੇ ਮੰਦਿਰ 'ਚ ਅਸੀਂ ਪਹਿਲਾਂ ਸਫਾਈ ਕੀਤੀ ਆ ਸਾਰੇ। ਉਸ ਤੋਂ ਬਾਅਦ ਅਸੀਂ ਆਪ ਸਾਰੇ ਟੇਬਲ ਟੂਬਲ ਚੱਕ ਕੇ ਅੰਦਰ ਰੱਖਿਆ।
ਠੀਕ ਹੈ ਜੀ। ਅੱਛਾ ਜੀ।
ਇਹਨੇ ਦੇ ਵਿੱਚ ਮੈਂ ਸਾਰੇ ਮੁੰਡੇ ਅੰਦਰ ਬੈਠੇ ਸੀਗੇ ਵੀ ਇਹ ਪਤਾ ਨਹੀਂ ਇਹਨਾਂ ਨੇ ਕਿੱਥੋਂ ਕੀ ਨਾ ਦਿਮਾਗ ਸੀਗਾ।
ਜੀ।
ਆ ਦੇਖੋ, ਸਾਰਾ ਕੱਚ, ਬੋਤਲਾਂ ਇਦਾਂ ਮਤਲਬ ਜਿੱਦਾਂ ਜਾਨਵਰਾਂ ਦੇ ਮਾਰਨੀਆਂ ਆਉਂਦੀਆਂ। ਤੇ ਫਿਰ ਫਟਾਫਟ ਅਸੀਂ ਮੈਂ ਇਹਨਾਂ ਨੂੰ ਆਵਾਜ਼ ਦੇ ਕੇ ਉਹਨਾਂ ਨੇ ਭੱਜਣ ਦੀ ਕੀਤੀ।
ਬੋਤਲਾਂ ਵਗੈਰਾ ਉਹਨਾਂ ਨੇ ਇੱਥੋਂ ਚੁੱਕ ਕੇ ਮਾਰੀ ਜਾਂ ਨਾਲ ਲੈ ਕੇ ਆਏ ਸੀ?
ਨਹੀਂ, ਨਾਲ ਲੈ ਕੇ ਆਏ ਸੀਗੇ ਉਹਨਾਂ ਕੋਲ
ਅਸੀਂ ਕਿਹੜਾ
ਅੱਛਾ, ਨਾਲ ਲੈ ਕੇ ਆਏ,
ਨਾਲ।
ਮਹਾਰਾਜ ਦੱਸੋ ਇੱਥੇ ਸਾਨੂੰ ਕੀ ਪਤਾ ਇੱਥੇ ਸਾਡੇ ਕੋਲ ਅਸੀਂ ਕਿਹੜਾ ਜੀ ਦੇਖੋ ਦੁੱਧ ਸੋਡੇ ਦਾ ਕੰਮ ਥੋੜੀ ਕਰਦੇ ਆ।
ਪੂਰੀ ਪਲੈਨਿੰਗ ਨਾਲ ਆਏ ਸੀ? ਪੂਰੀ ਪਲੈਨਿੰਗ ਨਾਲ ਆਏ ਸੀ।
ਸਾਡੀਆਂ ਇੱਥੇ ਲਿਮਕੇ ਦੀਆਂ ਬੋਤਲਾਂ ਹੀ ਡਾਲੇ ਰੱਖੇ ਹੁੰਦੇ, ਉਹਨਾਂ ਉਹੀ ਲੈ ਕੇ ਆਏ ਆ ਸਰ।
ਨਹੀਂ ਨਹੀਂ, ਮੈਂ ਕਿਹਾ ਵੀ ਮੈਂ ਉਹੀ ਕਿਹਾ ਨਾ। ਜੀ ਜੀ ਜੀ, ਓਕੇ।
ਸਾਨੂੰ ਥੋੜੀ ਪਤਾ ਉਹੀ ਲੈ ਕੇ ਆਏ ਆ। ਤੁਸੀਂ ਕੁਐਸਚਨ ਕਿੱਦਾਂ ਕਰਦੇ ਪਏ? ਅਸੀਂ ਬੋਤਲਾਂ ਰੱਖ ਕੇ ਬੈਠੇ ਸਰ ਇੱਥੇ, ਅਸੀਂ ਰੱਖੀਆਂ ਹੋਈਆਂ।
ਨਹੀਂ ਨਹੀਂ, ਮੈਂ ਨਹੀਂ ਕਿਹਾ, ਮੈਂ ਕਹਿ ਰਿਹਾ ਕਿ ਥੱਲਿਓਂ ਚੁੱਕੀਆਂ ਕੱਚ ਕੋਈ
ਉਹ ਥੱਲੇ ਸਰ ਇੱਥੇ ਬੋਤਲਾਂ ਕਿੱਥੋਂ ਆਉਗੀਆਂ ਮੈਨੂੰ ਦੱਸੋ।
ਨਹੀਂ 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 ਜੀ, ਇੰਨੀਆਂ ਬੋਤਲਾਂ ਸੀ ਬੋਰਾ ਭਰ ਕੇ ਹੀ ਲੈ ਕੇ ਆਏ ਸੀਗੇ ਨਾ ਸ਼ਰਮਾ ਜੀ। ਉਹ ਬੋਤਲਾਂ ਇੰਨੀਆਂ ਤਾਂ ਹੁਣ ਇੱਥੋਂ ਥੋੜੀ ਮਿਲ ਜਾਣੀਆਂ ਉਹਨਾਂ ਨੂੰ, ਪਿੱਛੋਂ ਲੈ ਕੇ ਆਏ
ਓਕੇ,
ਆਹ ਦੇਖੋ, ਬੀਅਰ ਦੀਆਂ ਬੋਤਲਾਂ ਆ, ਸੋਡੇ ਦੀਆਂ ਬੋਤਲਾਂ,
ਸੀ। ਤੇ ਜੇ ਹਾਂਜੀ ਪੂਰੀ
ਪੂਰੀ ਪਲੈਨਿੰਗ ਕਰਕੇ ਆਏ ਸੀ ਨਾ।
ਪਲੈਨਿੰਗ ਦੇ।
ਪਲੈਨਿੰਗ ਸੀਗੀ ਜੀ। ਇੱਥੇ ਕੈਮਰੇ ਲੱਗੇ ਆ ਸਟੇਸ਼ਨ ਦੇ ਰੋਡ ਤੇ, ਤੁਸੀਂ ਕਢਾ ਸਕਦੇ ਵੀਡੀਓ ਤੇ ਕਢਾਓ, ਮੋਟਰਸਾਈਕਲਾਂ ਦੇ ਨੰਬਰ ਆ ਜਾਊਗਾ ਸ਼ਾਇਦ, ਜਿੱਦਾਂ ਵੀ ਹੈ ਜੀ।
ਜੋ ਤੁਸੀਂ ਹਾਲਾਤ ਦੇਖੋ, ਤੁਸੀਂ ਦੇਖੋ ਕੱਚ ਕਿੱਦਾਂ ਖਿਲ ਰਿਹਾ ਪਿਆ ਵਾ। ਜੇ ਕੋਈ ਹੱਥ ਆ ਜਾਂਦਾ ਤਾਂ ਉਹਨਾਂ ਨੇ ਤਾਂ ਮਾਰ ਸੁੱਟਣਾ ਸੀਗਾ ਬੰਦਾ।
ਤੇ ਬੰਦਾ ਹੱਥ ਏਦਾਂ ਮਾਰ ਸਕਦਾ ਸੀ।
ਤੇ
ਹਾਂਜੀ,
ਬਿਲਕੁਲ ਜੀ।
ਜਿਸ ਤਰ੍ਹਾਂ ਇੱਥੇ ਸੀਸੀਟੀਵੀ ਵਗੈਰਾ ਲੱਗੇ ਹੋਏ ਉਹਨਾਂ ਡੋਰ ਹੋਰਾਂ ਦੇ ਹਨਾ, ਤੇ ਬੰਦੇ ਦਾ ਜੋ ਪਕੜ ਚ ਆ ਹੀ ਜਾਣਗੇ, ਪਕੜ ਚ ਆ ਜਾਣਗੇ ਬੰਦੇ,
ਇੱਥੇ ਕੋਈ ਸ਼ੁਕਰ ਕਰੋ ਕੋਈ ਹੈ ਨਹੀਂ ਸੀ, ਸਾਰੇ ਸੇਵਾਦਾਰ ਅੰਦਰ ਸੀਗੇ। ਲੱਗੇ ਹੋਏ ਆ ਜੀ, ਸੀਸੀਟੀਵੀ ਲੱਗੇ ਹੋਏ ਆ ਜੀ, ਪਕੜ ਚ ਆ ਜਾਣਗੇ ਬਿਲਕੁਲ ਜੀ। ਜੇ ਪੁਲਿਸ ਆਪਣਾ ਕੰਮ ਕਰੂਗੀ ਤਾਂ ਜ਼ਰੂਰ ਪਕੜ ਚ ਆਣਗੇ ਜੀ।
ਪਕੜ ਚ ਆ ਜਾਣਗੇ।
ਹਾਂਜੀ।
ਠੀਕ। ਤੁਹਾਡਾ ਸਰ ਸ਼ੁਭ ਨਾਮ ਜੀ?
ਭਾਈ।
ਤੁਹਾਡਾ ਸ਼ੁਭ?
ਆ ਸਰ, ਰਿਸ਼ੀ ਨਗਰ ਜਿਹੜੇ ਆਏ ਹੋ ਤੁਸੀਂ, ਕੀ ਮਸਲਾ ਲੜਾਈ ਝਗੜੇ ਦਾ?
ਕੋਈ ਇੱਥੇ ਪੱਥਰਬਾਜੀ ਵਗੈਰਾ, ਜਿਹੜੀ ਬੋਤਲ ਵਗੈਰਾ ਤੋੜੀਆਂ ਹੈ, ਇਹਦੇ ਸੰਬੰਧ 'ਚ ਆਏ ਸੀਗੇ। ਆਪਾਂ ਉਹ ਵੈਰੀਫਾਈ ਕਰ ਰਹੇ ਨੇ ਕਿ ਕੋਈ ਸੀਸੀਟੀਵੀ ਕੈਮਰਾਜ਼ ਵਗੈਰਾ ਚੈੱਕ ਕਰ ਰਹੇ ਨੇ ਕਿ ਵੀ ਜਿਹੜੀ ਬੋਤਲਾਂ ਵਗੈਰਾ ਜਾਂ ਪੱਥਰਬਾਜੀ ਵਗੈਰਾ ਹੋਈ ਹੈ, ਕਿਹਨਾਂ ਵੱਲੋਂ ਹੋਈ ਹੈ। ਉਹਨਾਂ ਦੇ ਖਿਲਾਫ ਜਿਹੜੀ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਤੇ ਕਿੰਨੇ ਕੁ ਮੁੰਡੇ ਦੱਸੇ ਜਾ ਰਹੇ ਇੱਥੇ ਆਏ ਸੀ ਤੇ ਕੋਈ ਪਹਿਚਾਣ ਵਗੈਰਾ ਹੋਈ ਹੈ?
ਅਜੇ ਇਹਨਾਂ ਤੋਂ ਕੰਪਲੇਂਟ ਲੈ ਰਹੇ ਵੀ ਕਿ ਕਿੰਨੇ ਕਿ ਬੰਦੇ ਇਹਦੇ 'ਚ ਆਏ ਸੀਗੇ। ਬਾਕੀ ਸੀਸੀਟੀਵੀ ਕੈਮਰੇ ਵਗੈਰਾ ਸਾਹਮਣੇ ਅੱਗੇ ਲੱਗੇ ਨੇ, ਉਹਦੇ 'ਚ ਸਾਰਾ ਪਤਾ ਲੱਗ ਜਾਣਾ ਵੀ ਕੌਣ ਆਇਆ ਸੀਗਾ ਤੇ ਕਿੰਨੇ ਕੁ ਬੰਦੇ ਆਏ ਸੀ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।